ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਵੀਡੀਓ ਦੇ ਅੰਦਰ ਅਸੀਂ ਇਤਿਹਾਸ ਨੂੰ ਵਾਚਦੇ ਹੋਏ ਇਹ ਜਾਣਦੇ ਹਾਂ ਕਿ ਜੋ ਪਠਾਨ ਪੈਂਦੇ ਖਾਂ ਸੀ, ਉਹ ਕੌਣ ਸੀ ਅਤੇ ਉਸ ਨੇ ਕਰਤਾਰਪੁਰ ਤੇ ਕਿਉਂ ਹਮਲਾ ਕੀਤਾ ਸੀ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ, ਉਹ ਉਹਨਾਂ ਦੀ ਦੇਖ ਰੇਖ ਹੇਠਾਂ ਪਲਿਆ ਸੀ ਅਤੇ ਉਸ ਨੇ ਕਿਉਂ ਗੁਰੂ ਸਾਹਿਬ ਤੇ ਹੀ ਹਮਲਾ ਕਰ ਦਿੱਤਾ ਸੀ। ਆਓ ਅਸੀਂ ਅੱਜ ਇਸ ਵੀਡੀਓ ਵਿੱਚ ਜਾਣਾਂਗੇ। ਸੋ ਵੀਡੀਓ ਨੂੰ ਪੂਰੀ ਦੇਖਣਾ ਜੀ। ਸੋ ਪੈਂਦੇ ਖਾਂ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਆਲਮਪੁਰ ਦਾ ਪਠਾਨ ਸੀ। ਇਸ ਦੇ ਪਿਤਾ ਦਾ ਨਾਮ ਫਤਿਹ ਖਾਂ ਸੀ। ਪਿੰਡ ਵੱਡੇ ਮੀਰ, ਜ਼ਿਲ੍ਹਾ ਜਲੰਧਰ ਇਸ ਦੇ ਨਾਨਕੇ ਸਨ। ਇਹ ਆਪਣੇ ਨਾਨਕੇ ਘਰ ਵਿੱਚ ਹੀ ਰਹਿੰਦਾ ਸੀ। ਵੱਡਾ ਮੀਰ ਪਿੰਡ ਕਰਤਾਰਪੁਰ ਦੇ ਨੇੜੇ ਸੀ। ਵੱਡੇ ਮੀਰ ਪਿੰਡ ਦੇ ਕਈ ਪਠਾਨ, ਜਿਨ੍ਹਾਂ ਵਿੱਚ ਇਸਮਾਇਲ ਖਾਂ, ਦਿਲਾਵਰ ਖਾਂ ਅਤੇ ਅਮੀਰ ਖਾਂ ਆਦਿ ਦੇ ਨਾਮ ਸ਼ਾਮਲ ਸਨ, ਸੂਰਬੀਰ ਜਾਣੇ ਜਾਂਦੇ ਸਨ। ਇਹਨਾਂ ਪਠਾਣਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਫੌਜ ਵਿੱਚ ਨੌਕਰ ਰੱਖ ਲਿਆ। ਇਹਨਾਂ ਵਿੱਚ ਹੀ ਛੋਟੀ ਉਮਰ ਦਾ ਪੈਂਦੇ ਖਾਂ ਵੀ ਸੀ। ਇਸ ਨੂੰ ਗੁਰੂ ਸਾਹਿਬ ਨੇ ਆਪਣੇ ਕੋਲ ਰੱਖ ਲਿਆ ਅਤੇ ਵਿਸ਼ੇਸ਼ ਢੰਗ ਨਾਲ ਇਸ ਦੀ ਪਰਵਰਿਸ਼ ਕਰਵਾਈ। ਇਸ ਨੂੰ ਬੜਾ ਤਕੜਾ ਪਹਿਲਵਾਨ ਬਣਾਇਆ। ਮਈ 1628, 13 ਜੇਠ ਸੰਨ 1685 ਨੂੰ ਬੀਬੀ ਬੀਰੋ ਸੁਪੁੱਤਰੀ ਗੁਰੂ ਹਰਗੋਬਿੰਦ ਜੀ ਦੇ ਵਿਆਹ ਸਮੇਂ ਤੁਰਕ ਫੌਜਾਂ ਨੇ ਸਿੱਖ ਫੌਜ ਤੇ ਹਮਲਾ ਕੀਤਾ, ਜਿਸ ਦੀ ਕਮਾਨ ਮੁਖਲਿਸ ਖਾਂ ਕਰ ਰਿਹਾ ਸੀ। ਸਿੱਖ ਫੌਜ ਪਿੱਪਲੀ ਸਾਹਿਬ ਵਿਖੇ ਸੀ। ਤੁਰਕ ਫੌਜਾਂ ਨੇ ਪਹਿਲਾਂ ਲੋਹਗੜ੍ਹ ਵਿੱਚ ਲੁੱਟ ਖਸੁੱਟ ਕੀਤੀ। ਇਸ ਲੜਾਈ ਵਿੱਚ ਪੈਂਦੇ ਖਾਂ ਨੂੰ 100 ਅਸਵਾਰ ਦੇ ਕੇ ਗੁਰੂ ਸਾਹਿਬ ਨੇ ਫੌਜ ਦੇ ਸੱਜੇ ਪਾਸੇ ਰਹਿਣ ਦਾ ਹੁਕਮ ਦਿੱਤਾ, ਕਿਉਂਕਿ ਇਸ ਨਾਲ ਵੱਡੇ ਵੱਡੇ ਸੂਰਬੀਰ ਪਠਾਣ ਸਨ, ਜਦੋਂ ਕਿ ਖੱਬੇ ਪਾਸੇ ਦੀ ਕਮਾਨ ਭਾਈ ਬਿਧੀ ਚੰਦ ਜੀ ਕੋਲ ਸੀ। ਸਿੱਖ ਜੀ ਜਾਨ ਨਾਲ ਲੜ ਰਹੇ ਸਨ, ਜਿਸ ਦੇ ਸਿੱਟੇ ਵਜੋਂ ਤੁਰਕ ਫੌਜਾਂ ਨੂੰ ਮੈਦਾਨ ਛੱਡ ਕੇ ਨੱਸਣਾ ਪਿਆ। ਇਸ ਲੜਾਈ ਦੀ ਜਿੱਤ ਤੋਂ ਬਾਅਦ ਪੈਂਦੇ ਖਾਂ ਫਿਰ ਹੰਕਾਰ ਵਿੱਚ ਉਪਜਣ ਲੱਗਾ ਅਤੇ ਇਹ ਸਿੰਘਾਂ ਨੂੰ ਇਹ ਕਹਿਣ ਲੱਗ ਪਿਆ ਕਿ ਲੋਹਗੜ੍ਹ ਦੀ ਲੜਾਈ ਦੀ ਜਿੱਤ ਕੇਵਲ ਇਸ ਦੀ ਬਹਾਦਰੀ ਦੇ ਸਿੱਟੇ ਵਜੋਂ ਹੋਈ ਹੈ। ਗੁਰੂ ਸਾਹਿਬ ਨੂੰ ਅਜਿਹੀ ਹੰਕਾਰ ਦੀ ਗੱਲ ਉੱਕਾ ਹੀ ਨਹੀਂ ਸੀ ਭਾਉਂਦੀ। ਇਹੀ ਕਾਰਨ ਸੀ ਉਹਨਾਂ ਨੇ ਦੂਜੀ ਤੇ ਤੀਜੀ ਲੜਾਈ ਵਿੱਚ ਪੈਂਦੇ ਖਾਂ ਨੂੰ ਨਹੀਂ ਬੁਲਾਇਆ ਸੀ।
ਤੀਜੀ ਲੜਾਈ ਪਿੱਛੋਂ ਗੁਰੂ ਸਾਹਿਬ ਕਰਤਾਰਪੁਰ ਆ ਗਏ। ਪੈਂਦੇ ਖਾਂ ਉਸ ਵੇਲੇ ਆਪਣੇ ਨਾਨਕੇ ਪਿੰਡ ਵੱਡੇ ਮੀਰ ਵਿਖੇ ਰਹਿੰਦਾ ਸੀ। ਇਹ ਵੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਇਆ ਅਤੇ ਨਾਲ ਹੀ ਇਸ ਨੇ ਭਾਈ ਬਿਧੀ ਚੰਦ ਰਾਹੀਂ ਗੁਰੂ ਸਾਹਿਬ ਕੋਲ ਇਹ ਗਿਲਾ ਕੀਤਾ ਕਿ ਮਹਾਰਾਜ ਨੇ ਪਿਛਲੀਆਂ ਦੋਹਾਂ ਲੜਾਈਆਂ ਵਿੱਚ ਇਸ ਨੂੰ ਕਿਉਂ ਨਹੀਂ ਬੁਲਾਇਆ। ਗੁਰੂ ਸਾਹਿਬ ਨੇ ਇਸ ਨੂੰ ਧੀਰਜ ਦਿੰਦਿਆਂ ਕਿਹਾ, ਪੈਂਦੇ ਖਾਂ, ਬੀਤੀ ਉੱਤੇ ਚਿੰਤਾ ਨਹੀਂ ਕਰਨੀ ਚਾਹੀਦੀ। ਪੁਰਸ਼ ਨੂੰ ਆਉਣ ਵਾਲੇ ਸਮੇਂ ਬਾਰੇ ਸੋਚਣਾ ਚਾਹੀਦਾ ਹੈ। ਲੜਾਈ ਦਾ ਹਾਲ ਸੁਣਨ ਉਪਰੰਤ ਸੰਗਤ ਦੂਰੋਂ ਦੂਰੋਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਣ ਲੱਗੀ। ਸਿੱਖ ਅਕਸਰ ਸ਼ਸਤਰ, ਬਸਤਰ ਅਤੇ ਘੋੜੇ ਵੀ ਗੁਰੂ ਸਾਹਿਬ ਨੂੰ ਭੇਟਾ ਕਰਨ ਲਈ ਲਿਆਇਆ ਕਰਦੇ ਸਨ। ਇਸ ਸਮੇਂ ਇੱਕ ਸਿੱਖ ਵਧੀਆ ਘੋੜਾ, ਫੌਜੀ ਵਰਦੀ, ਇੱਕ ਬਾਜ ਅਤੇ ਇੱਕ ਸੋਨੇ ਦੀ ਮੁੱਠ ਵਾਲੀ ਤਲਵਾਰ ਲੈ ਕੇ ਹਾਜ਼ਰ ਹੋਇਆ। ਇਸ ਦਿਨ ਪੈਂਦੇ ਖਾਂ ਵੀ ਦੀਵਾਨ ਵਿੱਚ ਬੈਠਾ ਸੀ। ਗੁਰੂ ਸਾਹਿਬ ਨੇ ਉਹ ਘੋੜਾ, ਤਲਵਾਰ ਅਤੇ ਵਰਦੀ ਇਸ ਨੂੰ ਦੇ ਦਿੱਤੇ ਅਤੇ ਬਚਨ ਕੀਤਾ ਕਿ ਜਦੋਂ ਵੀ ਇਹ ਗੁਰੂ ਜੀ ਕੋਲ ਆਵੇ, ਇਹੀ ਵਰਦੀ ਪਾ ਕੇ ਇਸੇ ਘੋੜੇ ਉੱਤੇ ਆਵੇ, ਜਦੋਂ ਕਿ ਬਾਜ ਆਪ ਨੇ ਬਾਬਾ ਜੀ ਗੁਰਦਿੱਤਾ ਜੀ ਨੂੰ ਦੇ ਦਿੱਤਾ। ਇਹ ਇਸ ਹੁਕਮ ਦੀ ਪਾਲਣਾ ਕਰਦਾ ਰਿਹਾ, ਪਰ ਆਪਣੀ ਵੀਰਤਾ ਦੇ ਹੰਕਾਰ ਤੋਂ ਇਹ ਅਜੇ ਵੀ ਮੁਕਤ ਨਹੀਂ ਸੀ ਹੋਇਆ। ਪੈਂਦੇ ਖਾਂ ਨੇ ਆਪਣੀ ਲੜਕੀ ਦੀ ਸ਼ਾਦੀ ਉਸਮਾਨ ਖਾਂ ਨਾਲ ਕਰ ਦਿੱਤੀ। ਜਦੋਂ ਪੈਂਦੇ ਖਾਂ ਘੋੜਾ, ਵਰਦੀ ਅਤੇ ਤਲਵਾਰ ਲੈ ਕੇ ਆਪਣੇ ਪਿੰਡ ਪਹੁੰਚਿਆ ਤਾਂ ਉਹਨਾਂ ਤੇ ਇਸ ਦੇ ਜਵਾਈ ਦੀ ਨਜ਼ਰ ਪੈ ਗਈ। ਉਸ ਨੇ ਇਹ ਤਿੰਨੇ ਚੀਜ਼ਾਂ ਆਪਣੇ ਸਹੁਰੇ ਤੋਂ ਮੰਗੀਆਂ। ਇਸ ਦੇ ਇਹ ਕਹਿਣ ਤੋਂ ਇਨਕਾਰ ਕਰ ਦਿੱਤਾ ਕਿ ਆਖਿਆ ਕਿ ਗੁਰੂ ਸਾਹਿਬ ਨੇ ਬਚਨ ਕੀਤਾ ਹੈ ਕਿ ਇਹ ਕਿਸੇ ਹੋਰ ਨੂੰ ਨਹੀਂ ਦੇਣੀਆਂ, ਅਰਥਾਤ ਘੋੜੇ ਸਮੇਤ ਇਹ ਦੋਵੇਂ ਵਸਤਾਂ ਗੁਰੂ ਸਾਹਿਬ ਕੋਲ ਜਾਣ ਸਮੇਂ ਪਹਿਨੀਆਂ ਜਾਇਆ ਕਰਨੀਆਂ ਹਨ। ਇਸ ਤੇ ਇਸ ਦਾ ਦਾਮਾਦ ਨਾਰਾਜ਼ ਹੋ ਗਿਆ। ਇਸ ਉਪਰੰਤ ਉਸ ਨੇ ਆਪਣੀ ਸੱਸ ਕੋਲ ਇਸ ਦੀ ਮੰਗ ਕੀਤੀ ਅਤੇ ਆਖਿਆ ਕਿ ਖਾਨ ਇਹ ਚੀਜ਼ਾਂ ਉਸ ਨੂੰ ਨਹੀਂ ਦੇਵੇਗਾ ਤਾਂ ਉਹ ਫਕੀਰ ਹੋ ਜਾਵੇਗਾ ਜਾਂ ਜ਼ਹਿਰ ਖਾ ਕੇ ਮਰ ਜਾਵੇਗਾ। ਇਸ ਤੇ ਪੈਂਦੇ ਖਾਂ ਦੀ ਪਤਨੀ ਨੇ ਇਸ ਨੂੰ ਡਰਾਇਆ ਧਮਕਾਇਆ ਕਿ ਜੇ ਇਸ ਨੇ ਉਸਮਾਨ ਦੀ ਗੱਲ ਨਾ ਮੰਨੀ ਤਾਂ ਉਹ ਇਸ ਦੀ ਧੀ ਨੂੰ ਛੱਡ ਜਾਵੇਗਾ। ਮਜਬੂਰ ਹੋ ਕੇ ਪੈਂਦੇ ਖਾਂ ਨੇ ਸੋਨੇ ਦੀ ਮੁੱਠ ਵਾਲੀ ਤਲਵਾਰ, ਘੋੜਾ ਅਤੇ ਵਰਦੀ ਉਸ ਨੇ ਦੇ ਦਿੱਤੀ। ਅਗਲੇ ਦਿਨ ਉਸਮਾਨ ਖਾਂ ਵਰਦੀ ਪਾ ਕੇ ਹੱਥ ਵਿੱਚ ਤਲਵਾਰ ਲੈ ਕੇ ਉਸੇ ਘੋੜੇ ਤੇ ਆਪਣੇ ਸਾਥੀਆਂ ਨਾਲ ਸ਼ਿਕਾਰ ਖੇਡਣ ਲਈ ਚਲਾ ਗਿਆ।
ਸੰਜੋਗ ਵਸ ਸੌਦਾਗਰ ਵਾਲਾ ਚਿੱਟਾ ਬਾਜ ਲੈ ਕੇ ਬਾਬਾ ਗੁਰਦਿੱਤਾ ਜੀ ਵੀ ਉਸ ਦਿਨ ਸ਼ਿਕਾਰ ਖੇਡਣ ਲਈ ਗਏ ਹੋਏ ਸਨ। ਬਾਜ ਬੜਾ ਤੇਜ਼ ਸੀ ਅਤੇ ਜਿਸ ਦਾ ਜਾਨਵਰ ਤੇ ਛੱਡਿਆ ਜਾਂਦਾ, ਉਸ ਨੂੰ ਝੱਟ ਮਰੋੜ ਲਿਆਉਂਦਾ। ਆਉਂਦੇ ਹੋਏ ਪੈਂਦੇ ਖਾਂ ਦੇ ਪਿੰਡ ਵੱਲ ਦੀ ਆ ਰਹੇ ਸਨ ਕਿ ਇੱਕ ਝੀਲ ਦੇ ਕਿਨਾਰੇ ਸੁਰਖਾਬ ਉੱਤੇ ਬਾਜ ਛੱਡਿਆ ਗਿਆ। ਉੱਧਰੋਂ ਸ਼ਿਕਾਰ ਖੇਡਦੇ ਉਸਮਾਨ ਖਾਂ ਆ ਰਿਹਾ ਸੀ। ਉਹ ਬਾਜ ਚੁਰਾ ਕੇ ਘਰ ਅੰਦਰ ਲੁਕ ਗਿਆ। ਪਿੱਛਿਓਂ ਹੀ ਬਾਬਾ ਜੀ ਦੇ ਸ਼ਿਕਾਰੀ ਆ ਗਏ, ਪਰ ਉਹ ਮੁੱਕਰ ਗਿਆ ਅਤੇ ਆਪਣੇ ਸਹੁਰੇ ਨੂੰ ਵੀ ਬਾਜ ਬਾਰੇ ਨਾ ਦੱਸਣ ਲਈ ਆਖਿਆ। ਇਹ ਸਾਰੀ ਘਟਨਾ ਗੁਰੂ ਸਾਹਿਬ ਕੋਲ ਪੁੱਜ ਗਈ। ਉਹਨਾਂ ਨੇ ਪੈਂਦੇ ਖਾਂ ਨੂੰ ਬੁਲਾਉਣ ਲਈ ਚੋਬਦਾਰ ਭੇਜਿਆ। ਪੈਂਦੇ ਖਾਂ ਹੁਕਮ ਅਦੂਲੀ ਕਰ ਕੇ ਬਿਨਾਂ ਸ਼ਸਤਰ ਅਸਤਰ ਪਹਿਨੇ ਤੋਂ ਬਿਨਾਂ ਘੋੜੇ ਦੇ ਹੀ ਗੁਰੂ ਸਾਹਿਬ ਕੋਲ ਜਾ ਪੁੱਜਾ। ਜਦੋਂ ਗੁਰੂ ਸਾਹਿਬ ਨੇ ਇਸ ਤੋਂ ਬਾਬਾ ਗੁਰਦਿੱਤਾ ਜੀ ਦੇ ਬਾਜ ਬਾਰੇ ਪੁੱਛਿਆ ਤਾਂ ਇਹ ਸਾਫ਼ ਮੁੱਕਰ ਗਿਆ। ਗੁਰੂ ਸਾਹਿਬ ਨੇ ਤਿੰਨ ਵਾਰ ਬਚਨ ਕੀਤਾ ਕਿ ਇਹ ਬਾਜ ਬਾਰੇ ਦੱਸ ਦੇਵੇ, ਪਰ ਪੈਂਦੇ ਖਾਂ ਨੇ ਕਿਹਾ ਕਿ ਇਸ ਨੇ ਬਾਜ ਵੇਖਿਆ ਹੀ ਨਹੀਂ। ਇਹ ਗੁਰੂ ਸਾਹਿਬ ਦੀ ਗੱਦੀ ਤੇ ਹੱਥ ਰੱਖ ਕੇ ਝੂਠੀ ਕਸਮ ਵੀ ਖਾ ਗਿਆ। ਇਸ ਤੇ ਗੁਰੂ ਸਾਹਿਬ ਨੇ ਭਾਈ ਬਿਧੀ ਚੰਦ ਨੂੰ ਬਾਜ ਸਮੇਤ ਸਾਰੀਆਂ ਵਸਤਾਂ ਲਿਆਉਣ ਲਈ ਇਸ ਦੇ ਘਰ ਭੇਜਿਆ ਅਤੇ ਸਾਰੀਆਂ ਚੀਜ਼ਾਂ ਮੰਗਵਾ ਲਈਆਂ। ਸਾਰੀਆਂ ਚੀਜ਼ਾਂ ਵੇਖ ਕੇ ਵੀ ਇਹ ਮੁਆਫ਼ੀ ਮੰਗਣ ਦੀ ਬਜਾਏ ਉਲਟਾ ਗੁਰੂ ਜੀ ਦੇ ਨਾਲ ਕੌੜੀਆਂ ਗੱਲਾਂ ਕਰਨ ਲੱਗ ਪਿਆ। ਇਸ ਤੇ ਗੁਰੂ ਸਾਹਿਬ ਨੇ ਇਸ ਨੂੰ ਦਰਬਾਰ ਵਿੱਚੋਂ ਕੱਢ ਦਿੱਤਾ। ਗੁਰੂ ਘਰ ਵਿੱਚੋਂ ਧੱਕਿਆ ਗਿਆ ਵਿਅਕਤੀ ਕਿਸੇ ਪਾਸੇ ਦਾ ਨਹੀਂ ਰਹਿੰਦਾ। ਇਸ ਤੇ ਦੋਵੇਂ ਸਹੁਰਾ ਜਵਾਈ ਆਪਣੇ ਸਕੇ ਸੰਬੰਧੀਆਂ ਕੋਲ ਮਦਦ ਲਈ ਗਏ, ਪਰ ਸਾਰਿਆਂ ਨੇ ਇਹਨਾਂ ਦੀ ਇਸ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਕੋਈ ਮਦਦ ਨਾ ਕੀਤੀ। ਜਲੰਧਰ ਦਾ ਸੂਬੇਦਾਰ ਕੁਤਬ ਖਾਂ ਪੈਂਦੇ ਖਾਂ ਦੇ ਚਾਚੇ ਦਾ ਪੁੱਤਰ ਸੀ। ਫਿਰ ਇਹ ਦੋਵੇਂ ਉਸ ਕੋਲ ਮਦਦ ਲਈ ਗਏ। ਕੁਤਬ ਖਾਂ ਨੇ ਉਲਟਾ ਇਸ ਨੂੰ ਝਾੜਿਆ ਤੇ ਆਖਿਆ ਕਿ ਤੂੰ ਉਹਨਾਂ ਨਾਲ ਨਮਕ ਹਰਾਮੀ ਕੀਤੀ ਹੈ, ਇਹਨਾਂ ਦੀ ਬਦੌਲਤ ਤੇਰਾ ਵਜੂਦ ਬਣਿਆ ਹੈ। ਕਿਵੇਂ ਨਾ ਕਿਵੇਂ ਇਸ ਦੀ ਵਜ਼ੀਰ ਖਾਂ ਰਾਹੀਂ ਬਾਦਸ਼ਾਹ ਨਾਲ ਮੁਲਾਕਾਤ ਹੋ ਗਈ। ਜਦੋਂ ਬਾਦਸ਼ਾਹ ਨੂੰ ਇਸ ਦੀ ਹਕੀਕਤ ਦਾ ਪਤਾ ਲੱਗਾ ਤਾਂ ਬਾਦਸ਼ਾਹ ਨੇ ਵੀ ਇਸ ਨੂੰ ਨਮਕ ਹਰਾਮੀ ਕਹਿ ਕੇ ਧੱਕੇ ਮਰਵਾ ਕੇ ਕਿਲ੍ਹੇ 'ਚੋਂ ਬਾਹਰ ਕਢਵਾ ਦਿੱਤਾ। ਹੁਣ ਇਸ ਦੀ ਮੌਤ ਨੇੜੇ ਆ ਗਈ, ਜਿਸ ਲਈ ਕੁਦਰਤ ਨੇ ਇੰਜ ਵਿਉਂਤ ਬਣਾਈ। ਸੂਬੇਦਾਰ ਵਜ਼ੀਰ ਖਾਂ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਬਾਦਸ਼ਾਹ ਸ਼ਾਹਜਹਾਂ ਨੇ ਉਸ ਨੂੰ ਸਿੰਧ ਦੇ ਅਮੀਰਾਂ ਤੋਂ ਖਰਾਜ ਲੈਣ ਲਈ ਉੱਧਰ ਭੇਜ ਦਿੱਤਾ। ਇਸ ਉਪਰੰਤ ਅਬਦੁਲ ਰਹੀਮ ਖਾਂ ਆ ਗਿਆ। ਕੁਤਬ ਖਾਂ ਨੇ ਇਸ ਨਾਲ ਮਿਲ ਕੇ ਪੈਂਦੇ ਖਾਂ ਤੋਂ ਇਨਸਾਫ਼ ਲਈ ਬਾਦਸ਼ਾਹ ਕੋਲ ਸ਼ਿਕਾਇਤ ਕਰਵਾ ਦਿੱਤੀ। ਸਾਰਿਆਂ ਨੇ ਬਾਦਸ਼ਾਹ ਨੂੰ ਗੁਰੂ ਸਾਹਿਬ ਵਿਰੁੱਧ ਭੜਕਾ ਦਿੱਤਾ ਅਤੇ ਕਚਹਿਰੀ ਵਿੱਚ ਗੁਰੂ ਸਾਹਿਬ ਦੇ ਟਾਕਰੇ ਲਈ ਮੁਖਲਿਸ ਖਾਂ ਦੇ ਛੋਟੇ ਭਾਈ ਕਾਲੇ ਖਾਂ ਅਤੇ ਭਰਾ ਦੀ ਪਹਿਲੀ ਲੜਾਈ ਵਿੱਚ ਹੋਈ ਮੌਤ ਦਾ ਬਦਲਾ ਲੈਣ ਲਈ ਚੌਥੀ ਲੜਾਈ ਦਾ ਬੀੜਾ ਚੁੱਕਿਆ। ਬਾਦਸ਼ਾਹ ਦੀ 1.25 ਲੱਖ ਫੌਜ ਨਾਲ ਲੱਲਾ ਬੇਗ ਦਾ ਪੁੱਤਰ ਜ਼ਫਰ ਬੇਗ, ਸ਼ਮਸ਼ ਬੇਗ ਦਾ ਭਾਈ ਮੁਲਕ ਅਨਵਰ ਖਾਂ ਤੇ ਮਿਰਜ਼ਾ ਹਸਨ ਬੇਗ ਆਦਿ ਵੀ ਕਾਲੇ ਖਾਂ ਨਾਲ ਰਲ ਗਏ। ਇੱਧਰ ਗੁਰੂ ਸਾਹਿਬ ਕੋਲ ਵੀ ਕਾਲੇ ਖਾਂ ਦੀ ਇਸ ਕਾਰਗੁਜ਼ਾਰੀ ਦੀਆਂ ਖ਼ਬਰਾਂ ਪੁੱਜ ਗਈਆਂ। ਉਹਨਾਂ ਨੇ ਲੜਾਈ ਦੀ ਤਿਆਰੀ ਸ਼ੁਰੂ ਕਰ ਦਿੱਤੀ। ਦੂਰ ਦੁਰਾਡੇ ਇਲਾਕਿਆਂ ਤੋਂ ਬਹਾਦਰ ਸਿੱਖ ਇਕੱਠੇ ਹੋਣ ਲੱਗ ਪਏ। ਸੰਨ 1634, ਸੰਮਤ 1691 ਬਿਕਰਮੀ ਨੂੰ ਮੁਗਲ ਫੌਜਾਂ ਨੇ ਅੰਮ੍ਰਿਤ ਵੇਲੇ ਕਰਤਾਰਪੁਰ ਵਿਖੇ ਸਿੱਖ ਫੌਜਾਂ ਤੇ ਹਮਲਾ ਕੀਤਾ। ਸਿੱਖ ਫੌਜਾਂ ਪਹਿਲਾਂ ਹੀ ਟਾਕਰੇ ਲਈ ਤਿਆਰ ਬੈਠੀਆਂ ਸਨ। ਉਹਨਾਂ ਨੇ ਇੰਨੀ ਬਹਾਦਰੀ ਨਾਲ ਟਾਕਰਾ ਕੀਤਾ ਕਿ ਮੁਗਲ ਫੌਜਾਂ ਨੂੰ ਭਾਰੀ ਨੁਕਸਾਨ ਕਰਵਾ ਕੇ ਪਿੱਛੇ ਹਟਣਾ ਪਿਆ। ਅਗਲੇ ਦਿਨ ਫਿਰ ਲੜਾਈ ਸ਼ੁਰੂ ਹੋ ਗਈ। ਬਾਬਾ ਗੁਰਦਿੱਤਾ ਜੀ ਉਦੋਂ ਭਰ ਜਵਾਨ ਸਨ। ਗੁਰੂ ਤੇਗ ਬਹਾਦਰ ਜੀ ਅਜੇ ਭਾਵੇਂ 13 ਸਾਲ ਦੇ ਸਨ, ਪਰ ਉਹ ਵੀ ਬੜੀ ਬਹਾਦਰੀ ਨਾਲ ਲੜੇ। ਇਸ ਲੜਾਈ ਵਿੱਚ ਬਾਬਾ ਗੁਰਦਿੱਤਾ ਜੀ ਦੇ ਹੱਥੋਂ ਪੈਂਦੇ ਖਾਂ ਦਾ ਜਵਾਈ ਉਸਮਾਨ ਖਾਂ ਮਾਰਿਆ ਗਿਆ। ਅਨਵਰ ਖਾਂ ਭਾਈ ਬਿਧੀ ਚੰਦ ਦੇ ਤੀਰ ਦਾ ਨਿਸ਼ਾਨਾ ਬਣ ਗਿਆ, ਜਦੋਂ ਕਿ ਪੈਂਦੇ ਖਾਂ ਕਾਲੇ ਖਾਂ ਸਮੇਤ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਇਤਿਹਾਸ ਅਨੁਸਾਰ ਜਦੋਂ ਪੈਂਦੇ ਖਾਂ ਗੁਰੂ ਸਾਹਿਬ ਤੇ ਵਾਰ ਕਰਦਾ ਕਰਦਾ ਥੱਕ ਗਿਆ ਤਾਂ ਗੁਰੂ ਸਾਹਿਬ ਨੇ ਸਿੱਖਿਆ ਵਜੋਂ ਆਖਿਆ, "ਪੈਂਦੇ ਖਾਂ, ਇਉਂ ਨਹੀਂ, ਇਉਂ ਵਾਰ ਕਰੀਦਾ ਏ।" ਗੁਰੂ ਸਾਹਿਬ ਨੇ ਇੱਕੋ ਵਾਰ ਨਾਲ ਇਹ ਜ਼ਖਮੀ ਹਾਲਤ ਵਿੱਚ ਧਰਤੀ ਤੇ ਡਿੱਗ ਪਿਆ। ਇਹ ਤੜਫ ਤੜਫ ਕੇ ਪ੍ਰਾਣ ਦੇ ਰਿਹਾ ਸੀ ਅਤੇ ਗੁਰੂ ਸਾਹਿਬ ਇਸ ਤੇ ਢਾਲ ਦੀ ਛਾਂ ਕਰੀ ਖੜ੍ਹੇ ਸਨ। ਗੁਰੂ ਸਾਹਿਬ ਤਾਂ ਨਿਮਰਤਾ ਦੇ ਪੁੰਜ ਸਨ। ਪੈਂਦੇ ਖਾਂ ਕਹਿਣ ਲੱਗਾ, "ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਜੀ, ਤੂੰ ਹੀ ਮੇਰਾ ਖੁਦਾ ਹੈ, ਮੇਰੀਆਂ ਭੁੱਲਾਂ ਬਖਸ਼ ਲੈ।" ਗੁਰੂ ਸਾਹਿਬ ਨੇ ਇਸ ਦੀ ਵਿਛੜਦੀ ਰੂਹ ਲਈ ਪ੍ਰਭੂ ਚਰਨਾਂ ਵਿੱਚ ਅਰਦਾਸ ਕੀਤੀ। ਸੋ ਇਸ ਤਰ੍ਹਾਂ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਉੱਤੇ ਇਸ ਖਾਨ ਪਠਾਨ ਨੇ ਹਮਲਾ ਕੀਤਾ, ਬੇਵਜ੍ਹਾ ਹੀ ਗੁਰੂ ਸਾਹਿਬ ਨਾਲ ਲੜਾਈ ਕੀਤੀ ਅਤੇ ਮੂੰਹ ਦੀ ਖਾ ਕੇ ਮਾਰਿਆ ਗਿਆ। ਸੋ ਠੀਕ ਹੈ ਸੰਗਤ ਜੀ, ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਇਸੇ ਤਰ੍ਹਾਂ ਅੱਗੇ ਤੋਂ ਆਪ ਜੀ ਪਿਆਰ ਬਖਸ਼ਣਾ। ਇਸੇ ਹੀ ਤਰ੍ਹਾਂ ਇਤਿਹਾਸ ਦੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।